ਮੈਂ ਤਸਕਰੀ ਸਿੱਖੀ ਹੈ ਮੁੰਬਈ ਪੋਰਟ ਤੋਂ। ਪੰਜਾਬੀ ਸਿੰਗਰ ਚੀਮਾ ਬਾਈ ਨੇ ਆਪਣੇ ਗੀਤ ਵਿੱਚ ਹਾਜੀ ਮਸਤਾਨਾ ਦਾ ਜ਼ਿਕਰ ਕੀਤਾ, ਪਰ ਉਹ ਨਾਮ ਆਖਿਰ ਕੌਣ ਹੈ? ਮੁੰਬਈ 'ਚ ਇੱਕ ਉਹ ਰਾਜਾ ਜਿਸਨੇ ਬਿਨਾਂ ਹਥਿਆਰ ਚੁੱਕੇ ਅੰਡਰਵਰਲਡ 'ਚ ਆਪਣੀ ਇੱਕ ਵੱਖਰੀ ਅੰਪਾਇਰ ਖੜੀ ਕਰ ਲਈ। ਆਓ ਜਾਣਦੇ ਹਾਂ ਹਾਜੀ ਮਸਤਾਨਾ ਕੌਣ ਸੀ ਅਤੇ ਉਸਨੇ ਮੁੰਬਈ 'ਚ ਕਿਵੇਂ ਰਾਜ ਕੀਤਾ। ਹਾਜੀ ਮਸਤਾਨਾ ਦਾ ਅਸਲੀ ਨਾਮ ਮਸਤਾਨ ਮਿਰਜ਼ਾ ਸੀ। ਉਹ ਉੱਨੀ ਸੌ ਤੀਹ ਦੇ ਦਹਾਕੇ 'ਚ ਤਾਮਿਲਨਾਡੂ ਦੇ ਇੱਕ ਗਰੀਬ ਪਰਿਵਾਰ ਵਿੱਚ ਜੰਮਿਆ। ਘਰ ਦੀ ਹਾਲਾਤ ਕਮਜ਼ੋਰ ਸੀ। ਛੋਟੀ ਉਮਰ ਤੋਂ ਹੀ ਉਸਨੇ ਮਿਹਨਤ ਮਜ਼ਦੂਰੀ ਸ਼ੁਰੂ ਕਰ ਦਿੱਤੀ। ਜਵਾਨੀ ਵਿੱਚ ਉਹ ਮੁੰਬਈ ਚਲਾ ਗਿਆ ਅਤੇ ਕਹਾਣੀ ਨੂੰ ਇੱਥੋਂ ਹੀ ਨਵਾਂ ਮੋੜ ਮਿਲਿਆ। ਉੱਨੀ ਸੌ ਪੰਜਾਹ ਉੱਨੀ ਸੌ ਸੱਠ ਦੇ ਦਹਾਕੇ 'ਚ ਮੁੰਬਈ 'ਚ ਤਸਕਰੀ ਦਾ ਬੋਲਬਾਲਾ ਸੀ। ਸੋਨਾ, ਇਲੈਕਟ੍ਰੋਨਿਕਸ, ਕੱਪੜਾ ਸਭ ਕੁਝ ਸਮੁੰਦਰ ਰਾਹੀਂ ਆਉਂਦਾ ਸੀ। ਮਸਤਾਨਾ ਨੇ ਪਹਿਲਾਂ ਛੋਟੇ ਲੈਵਲ ਤੇ ਕੰਮ ਸ਼ੁਰੂ ਕੀਤਾ, ਪਰ ਹੁਨਰ, ਬੁੱਧੀਮਾਨੀ ਅਤੇ ਸੰਪਰਕਾਂ ਨੇ ਉਸ ਨੂੰ ਬਹੁਤ ਤੇਜ਼ੀ ਨਾਲ ਸਮਗਲਿੰਗ ਦੀ ਗੇਮ ਵਿੱਚ ਟੌਪ ਤੇ ਲੈ ਆਂਦਾ। ਉਸ ਨੂੰ ਸਮਗਲਿੰਗ ਕਿੰਗ ਵੀ ਮੰਨਿਆ ਜਾਣ ਲੱਗਾ। ਹਾਜੀ ਮਸਤਾਨਾ ਨੇ ਹਥਿਆਰ ਨਹੀਂ ਸੀ ਚਲਾਇਆ, ਲੇਕਿਨ ਬਿਨਾਂ ਹਥਿਆਰ ਚਲਾਏ ਉਸਨੇ ਆਪਣੇ ਬ੍ਰੇਨ ਤੇ ਕਨੈਕਸ਼ਨ ਦੇ ਨਾਲ ਕਸਟਮ ਅਧਿਕਾਰੀ, ਸਮੁੰਦਰੀ ਰੂਟ, ਰਾਜਨੀਤਿਕ ਲਿੰਕ, ਬਾਲੀਵੁੱਡ ਤੱਕ ਪਹੁੰਚ ਰੱਖੀ ਅਤੇ ਸਾਰੇ ਹੀ ਉਸਦੇ ਸਾਥੀ ਬਣ ਗਏ। ਉਹ ਮੁੰਬਈ ਦੀ ਡੌਕ ਏਰੀਏ ਵਿੱਚ ਰਾਜ ਕਰਦਾ ਸੀ। ਜਦੋਂ dawood ibrahim ਵਰਗੇ ਵੱਡੇ ਨਾਮ ਉੱਭਰ ਰਹੇ ਸਨ, ਉਹਨਾਂ ਵਿੱਚੋਂ ਸਭ ਤੋਂ ਪ੍ਰਭਾਵਸ਼ਾਲੀ ਪਰ ਨਾਨ ਵਾਇਲੈਂਟ ਚਿਹਰਾ ਸੀ Haji Mastan. Haji Mastan ਦੀ ਨਿੱਜੀ ਜ਼ਿੰਦਗੀ ਵੀ ਕਾਫੀ ਚਰਚਿਤ ਸੀ। ਉਸਨੇ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਸਲੀਮਾ ਸੁਹੇਲਾ, ਜਿਸ ਦੀ ਲੁੱਕ ਮਧੂਬਾਲਾ ਵਰਗੀ ਸੀ, ਉਸ ਨਾਲ ਵਿਆਹ ਕੀਤਾ। ਕਿਹਾ ਜਾਂਦਾ ਹੈ ਕਿ ਮਸਤਾਨ ਨੂੰ ਮਧੂਬਾਲਾ ਨਾਲ ਬਹੁਤ ਪਿਆਰ ਸੀ, ਪਰ ਉਸ ਦੀ ਮੌਤ ਤੋਂ ਬਾਅਦ ਉਸ ਦੀ ਹੀ ਸ਼ਕਲ ਵਰਗੀ ਫਿਲਮੀ ਅਦਾਕਾਰਾ ਸੁਹੇਲਾ ਨਾਲ ਉਸ ਦਾ ਰਿਸ਼ਤਾ ਬਣਿਆ। ਇਹ ਵਿਆਹ ਉਸ ਨੂੰ ਫਿਲਮ ਉਦਯੋਗ ਨਾਲ ਹੋਰ ਵੀ ਨਜ਼ਦੀਕ ਲੈ ਆਇਆ ਅਤੇ ਉਸਨੇ ਆਪਣੀ ਪਤਨੀ ਨੂੰ ਫਿਲਮਾਂ ਵਿੱਚ ਹਿੱਟ ਕਰਨ ਲਈ ਬਹੁਤ ਸਾਰਾ ਪੈਸਾ ਲਗਾਇਆ, ਲੇਕਿਨ ਉਸ ਦੀ ਪਤਨੀ ਫਿਲਮਾਂ ਵਿੱਚ ਉਹ ਜਗ੍ਹਾ ਨਹੀਂ ਬਣਾ ਸਕੀ। ਹਾਜੀ ਮਸਤਾਨਾ ਨੇ ਬਾਅਦ ਵਿੱਚ ਅੰਡਰਵਰਲਡ ਤੋਂ ਹਟ ਕੇ ਰਾਜਨੀਤੀ ਵਿੱਚ ਕਦਮ ਰੱਖਿਆ ਅਤੇ ਉਸਨੇ ਦਲਿਤ ਤੇ ਮੁਸਲਿਮ ਸੁਰੱਖਿਆ ਮਹਾਸੰਗਠਨ ਬਣਾਇਆ ਅਤੇ ਆਪਣੇ ਆਪ ਨੂੰ ਇੱਕ ਸੋਸ਼ਲ ਰਿਫਾਰਮਰ ਅਤੇ ਲੀਡਰ ਵਜੋਂ ਪੇਸ਼ ਕੀਤਾ। ਉਹ ਖੁੱਲ੍ਹ ਕੇ ਦਲਿਤਾਂ ਅਤੇ ਗਰੀਬਾਂ ਦੇ ਵਰਗ ਦੇ ਹੱਕਾਂ ਦੀ ਗੱਲ ਕਰਦਾ ਸੀ। ਹਾਜੀ ਮਸਤਾਨਾ ਬਾਲੀਵੁੱਡ ਦਾ ਵੀ ਇੱਕ ਫੇਵਰੇਟ ਨਾਮ ਸੀ। ਕਈ ਅਦਾਕਾਰ ਉਸ ਦੀ ਸਹਾਇਤਾ ਲੈਂਦੇ ਸਨ ਅਤੇ ਉਹ ਫਾਈਨੈਂਸ ਵੀ ਕਰਦਾ ਸੀ। ਪੰਜਾਬੀ ਸਿੰਗਰ ਚੀਮਾ ਬਾਈ ਨੇ ਵੀ ਉਸ ਦਾ ਨਾਮ ਇਸੇ ਲਈ ਲਿੱਤਾ ਕਿਉਂਕਿ ਹਾਜੀ ਮਸਤਾਨਾ ਦਹਿਸ਼ਤ ਨਾਲ ਨਹੀਂ, ਸਗੋਂ ਦਿਮਾਗ ਨਾਲ ਰਾਜ ਕਰਨ ਦਾ ਸਿੰਬਲ ਮੰਨਿਆ ਜਾਂਦਾ ਹੈ।
ਹਾਜੀ ਮਸਤਾਨਾ ਦੀ ਜ਼ਿੰਦਗੀ ਦੀਆਂ ਇਹ ਗੱਲਾਂ ਤੁਹਾਨੂੰ ਪਹਿਲਾਂ ਪਤਾ ਸੀ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ।